ਰੈਡੀ। ਕੁਦਰਤ ਨਾਲ ਪਿਆਰ ਕਰਨ ਵਾਲਿਆਂ ਦਾ ਸਿਰਜਣਾਤਮਿਕ ਪ੍ਰਤੀ ਰੁਝਾਨ ਸੁਭਾਵਿਕ ਹੁੰਦਾ ਹੈ ਡੰਡੀ। ਇਸ ਗੁਣ ਅਤੇ ਵਿਗਿਆਨ ਵਿਸ਼ੇ ਨਾਲ ਪੜ੍ਹਾਈ ਕਰਨ ਵਾਲਿਆਂ ਲਈ ਇੱਥੇ ਵਧੀਆ ਕਰੀਅਰ ਦੇ ਬੇਸ਼ੁਮਾਰ ਮੌਕੇ ਹੁੰਦੇ ਹਨ ਡੰਡੀ। ਜੇ ਤੁਸੀਂ ਵਾਤਾਵਰਣ ਦੇ ਅਧਿਐਨ ਨਾਲ ਜੁੜਨਾ ਅਤੇ ਚੰਗਾ ਕਰੀਅਰ ਬਣਾਉਣਾ ਚਾਹੁੰਦੇ ਹੋ ਤਾਂ ਵਾਤਾਵਰਣ ਵਿਗਿਆਨ ਦੀ ਪੜ੍ਹਾਈ ਕਰਕੇ ਚੰਗੇ ਭਵਿੱਖ ਦੀ ਨੀਂਹ ਰੱਖ ਸਕਦੇ ਹੋ ਡੰਡੀ। ਮਨੁੱਖ ਸਦੀਆਂ ਤੋਂ ਕੁਦਰਤ ਦੀ ਗੋਦ ਵਿੱਚ ਵਧਦਾ ਫੁੱਲਦਾ ਰਿਹਾ ਹੈ ਡੰਡੀ। ਵਿਸ਼ਵ ਦੇ ਲਗਭਗ ਸਾਰੇ ਸੱਭਿਆਚਾਰਾਂ ਦਾ ਵਿਕਾਸ ਕੁਦਰਤ ਦੀ ਗੋਦ ਵਿੱਚ ਹੀ ਹੋਇਆ ਹੈ, ਪਰ ਸਮਾਂ ਬੀਤਣ ਨਾਲ ਸਾਡੀ ਕੁਦਰਤ ਤੋਂ ਦੂਰੀ ਵੱਧਦੀ ਗਈ ਡੰਡੀ। ਇਸ ਫਲਸਰੂਪ ਖ਼ਤਰਨਾਕ ਘਟਨਾਵਾਂ ਸਾਹਮਣੇ ਆਉਣ ਲੱਗੀਆਂ ਹਨ ਡੰਡੀ। ਕੁਦਰਤ ਅਤੇ ਵਾਤਾਵਰਣ ਸੰਕਟ ਦੇ ਦੌਰ ਵਿੱਚ ਜੋ ਲੋਕ ਕੁਦਰਤ ਪ੍ਰੇਮੀ ਹਨ ਅਤੇ ਇਸ ਦੀ ਸੰਭਾਲ ਲਈ ਕੰਮ ਕਰਦੇ ਹੋਏ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਹਨ ਤਾਂ ਉਹਨਾਂ ਲਈ ਕੁਦਰਤ ਵਿਗਿਆਨੀ, ਵਾਤਾਵਰਣ ਵਿਗਿਆਨੀ ਅਤੇ ਗਾਰਡਨ ਡਿਜ਼ਾਈਨਰ ਜਿਹੇ ਖੇਤਰਾਂ ਵਿੱਚ ਨੌਕਰੀ ਦੇ ਬੇਸ਼ੁਮਾਰ ਮੌਕੇ ਹਨ ਡੰਡੀ। ਜੋ ਕੁਦਰਤ ਅਤੇ ਇਨਸਾਨ ਦੇ ਸੰਬੰਧਾਂ ਦੀ ਗੁੰਝਲਤਾ ਨੂੰ ਸਮਝਣਾ ਚਾਹੁੰਦੇ ਹਨ, ਉਹਨਾਂ ਲਈ ਵਾਤਾਵਰਣ ਵਿਗਿਆਨ ਦਾ ਅਧਿਐਨ ਇੱਕ ਵਧੀਆ ਕਰੀਅਰ ਬਦਲ ਸਾਬਿਤ ਹੋ ਸਕਦਾ ਹੈ ਡੰਡੀ। ਵਾਤਾਵਰਣ ਵਿਗਿਆਨ ਵਿੱਚ ਮਨੁੱਖ ਦਾ ਵਾਤਾਵਰਣ ਨਾਲ ਅਤੇ ਵਾਤਾਵਰਣ ਦੇ ਸੰਕਟ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਦੀਆਂ ਕੋਸ਼ਿਸ਼ਾਂ ਦਾ ਅਧਿਐਨ ਕੀਤਾ ਜਾਂਦਾ ਹੈ ਡੰਡੀ। ਇਸ ਵਿਸ਼ੇ ਦੇ ਅਧਿਐਨ ਦਾ ਮਕਸਦ ਮੂਲ ਰੂਪ ਵਿੱਚ ਊਰਜਾ ਸੰਭਾਲ, ਜੈਵਿਕ ਵਿਭਿੰਨਤਾ, ਰੈਡੀ, ਜਲਵਾਯੂ ਤਬਦੀਲੀ, ਪਾਣੀ, ਹਵਾ ਅਤੇ ਪਾਣੀ ਪ੍ਰਦੂਸ਼ਣ, ਸਨਅਤੀ ਪ੍ਰਦੂਸ਼ਣ ਅਤੇ ਪਲਾਸਟਿਕ ਦੇ ਜੋਖਮ ਨੂੰ ਦੂਰ ਕਰਨ ਲਈ ਵਿਕਸਿਤ ਕੀਤੀਆਂ ਗਈਆਂ ਤਕਨੀਕਾਂ ਦਾ ਅਧਿਐਨ ਕਰਨਾ ਹੁੰਦਾ ਹੈ ਡੰਡੀ। ਇਸ ਵਿਸ਼ੇ ਦਾ ਅਧਿਐਨ ਕਰਨ ਵਾਲਿਆਂ ਨੂੰ ਹੀ ਇਨਵਾਇਰਮੈਂਟਲਿਸਟ।
ਕਿਹਾ ਜਾਂਦਾ ਹੈ ਡੰਡੀ। ਆਧੁਨਿਕ ਯੁੱਗ ਵਿੱਚ ਵਾਤਾਵਰਨ ਸੰਬੰਧੀ ਸਮੱਸਿਆਵਾਂ ਦੇ ਹੱਲ ਵਿੱਚ ਵਿਗਿਆਨ ਅਤੇ ਇੰਜੀਨੀਅਰਿੰਗ ਦੇ ਵੱਖ-ਵੱਖ ਸਿਧਾਂਤਾਂ ਦਾ ਪ੍ਰਯੋਗ ਵੀ ਵੱਧਦਾ ਜਾ ਰਿਹਾ ਹੈ। ਨਾਲ ਹੀ ਇਸ ਕੰਮ ਨੂੰ ਬਿਹਤਰ ਢੰਗ ਨਾਲ ਚਲਾਉਣ ਲਈ ਪ੍ਰਸ਼ਾਸਨਿਕ, ਸਲਾਹਕਾਰ ਅਤੇ ਸੁਰੱਖਿਆ ਤਿੰਨ ਪੱਧਰਾਂ ਉੱਤੇ ਕੰਮ ਕਰਨਾ ਪੈਂਦਾ ਹੈ ਡੰਡੀ। ਵਾਤਾਵਰਨ ਵਿਗਿਆਨੀ ਬਣਨ ਲਈ ਤੁਹਾਨੂੰ ਬੀ ਐਸ ਸੀ ਅਤੇ ਐਮ ਐਸ ਸੀ ਦੀ ਡਿਗਰੀ ਹਾਸਿਲ ਕਰਨੀ ਹੁੰਦੀ ਹੈ ਡੰਡੀ। ਇਸ ਤੋਂ ਬਾਅਦ ਤੁਸੀਂ ਐਮ ਫਿਲ ਜਾਂ ਰਿਸਰਚ ਵੀ ਕਰ ਸਕਦੇ ਹੋ ਡੰਡੀ। ਜੋ ਲੋਕ ਡਿਗਰੀ ਕਰਨ ਤੋਂ ਬਾਅਦ ਸਮਾਂ ਬਿਤਾਉਣ ਦੀ ਥਾਂ ਫੀਲਡ ਵਿੱਚ ਕੰਮ ਕਰਨ ਨੂੰ ਜ਼ਿਆਦਾ ਤਰਜੀਹ ਦਿੰਦੇ ਹਨ, ਉਹਨਾਂ ਨੂੰ ਕਈ ਕਾਲਜ ਵਾਤਾਵਰਨ ਵਿਗਿਆਨ ਨਾਲ ਡਿਪਲੋਮਾ ਕਰਨ ਦਾ ਮੌਕਾ ਵੀ ਪ੍ਰਦਾਨ ਕਰਦੇ ਹਨ ਡੰਡੀ। ਜਿਨ੍ਹਾਂ ਲੋਕਾਂ ਕੋਲ ਲੈਂਡਸਕੇਪ ਆਰਕੀਟੈਕਚਰ, ਬਾਗਬਾਨੀ ਅਤੇ ਗਾਰਡਨਿੰਗ ਵਿੱਚ ਡਿਗਰੀ ਹੁੰਦੀ ਹੈ ਡੰਡੀ, ਉਹਨਾਂ ਨੂੰ ਭਾਰਤ ਸਮੇਤ ਵਿਦੇਸ਼ਾਂ ਵਿੱਚ ਚੰਗੇ ਪੈਕੇਜ ਨਾਲ ਨੌਕਰੀ ਦੇ ਮੌਕੇ ਮੁਹੱਈਆ ਹੁੰਦੇ ਹਨ ਡੰਡੀ। ਭਾਰਤ ਵਿੱਚ ਕਈ ਸੰਸਥਾਵਾਂ ਗਾਰਡਨਿੰਗ ਅਤੇ ਲੈਂਡਸਕੇਪਿੰਗ ਵਿੱਚ ਡਿਗਰੀ ਅਤੇ ਡਿਪਲੋਮਾ ਕੋਰਸ ਕਰਵਾਉਂਦੇ ਹਨ ਡੰਡੀ। ਇਸ ਤੋਂ ਇਲਾਵਾ ਤੁਸੀਂ ਲੈਂਡਸਕੇਪ ਗਾਰਡਨਿੰਗ ਵਿੱਚ ਡਿਗਰੀ ਜਾਂ ਸਰਟੀਫਿਕੇਟ ਕੋਰਸ ਵੀ ਕਰ ਸਕਦੇ ਹੋ ਡੰਡੀ। ਇਸ ਤੋਂ ਇਲਾਵਾ ਜੇਕਰ ਕਿਸੇ ਵੀ
ਇੱਕ ਭਾਈ ਜਿਹੜਾ ਕਰੀਅਰ ਬੋਲਿਆ, ਉਹਨੂੰ ਕੈਰੀਅਰ ਕਰ ਲਿਓ ਦਲਾਵਾਂ ਨਾਲ।